ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ guddi cut salwar di cutting ਨਾਲੇ ਸਟਿਚਿੰਗ। ਆਪਾਂ ਆਲਰੇਡੀ ਨਿਸ਼ਾਨੀਆਂ ਲਾ ਕੇ ਰੱਖੀਆਂ ਹੋਈਆਂ ਨੇ। ਇਹਨਾਂ ਦੀ ਜਿਹੜੀ ਲੈਂਥ ਹੈਗੀ ਆ 33 ਇੰਚ ਹੈ ਤੇ ਇੱਧਰ ਆਪਾਂ ਆਸਣ ਰੱਖਿਆ ਇਹਦਾ ਆ 1 ਇੰਚ ਆਪਾਂ ਐਕਸਟਰਾ ਰੱਖਿਆ, ਇਹਦੇ ਨਾਲ ਪੌਂਚਾ ਪਿੱਛੋਂ ਚੱਕਿਆ ਨਹੀਂ ਜਾਂਦਾ। ਇਹ ਆਪਾਂ ਮੂਹਰੀ ਦਾ ਸਪੇਸ ਦੇ ਕੇ 1.5 ਇੰਚ ਕੱਪੜਾ ਐਕਸਟਰਾ ਰੱਖਿਆ। ਹੁਣ ਹੋਏਗੀ ਇਸ ਦੀ cutting.
ਇਹਨੂੰ ਆਪਾਂ ਫੋਰ ਫੋਲਡ ਕੀਤਾ ਹੋਇਆ ਸੀ, ਮਤਲਬ ਇੱਕ ਫੋਲਡ ਹੋ ਗਿਆ, ਦੁਬਾਰਾ ਇਸ ਨੂੰ ਇੱਦਾਂ ਫਿਰ guddi cut salwar di cutting ਹੁੰਦੀ ਹੈ। ਹੁਣ ਆਪਾਂ ਕਰਦੇ ਹਾਂ ਸਟਿਚ।
ਹੁਣ ਆਪਾਂ ਇਸ ਦੀ ਲਾਈਨਿੰਗ ਅਟੈਚ ਕਰ ਲਈ, ਉਸੇ ਤਰ੍ਹਾਂ ਕੱਟ ਕੇ ਸਲਵਾਰ ਉੱਪਰ ਰੱਖ ਕੇ ਲਾਈਨਿੰਗ ਕੱਟ ਲਈ। ਹੁਣ ਆਪਾਂ ਲਗਾਉਣ ਲੱਗੇ ਹਾਂ ਜੀ ਇਹਦੀ ਆਸਣ ਵਾਲੀ ਸਿਉਣ। ਆਸਣ ਵਾਲੀ ਸਟਿਚ ਲੱਗ ਗਈ ਹੈ ਦੋਨੋਂ ਸਾਈਡ। ਹੁਣ ਆਪਾਂ ਬੈਕ ਸਾਈਡ ਤੇ ਇੱਕ ਵਲ ਪਾਵਾਂਗੇ ਦੋਨੋਂ ਸਾਈਡ ਹੀ ਇਸ ਤਰ੍ਹਾਂ ਇੰਚ ਇੱਕ ਦੇ। ਇਹ ਵਾਲਾ ਆਪਾਂ ਪਾਤੇ। ਹੁਣ ਆਪਾਂ ਦੱਸਦੇ ਹਾਂ ਕਿ ਫਰੰਟ 'ਚ ਆਪਾਂ ਕਿਵੇਂ ਪਾਉਣੇ ਆ ਵਲ। ਹੁਣ ਆਪਾਂ ਪਾਉਣੇ ਜਿਹਦੇ ਵਿੱਚ ਵਲ। ਆਪਾਂ ਇਹ ਨਿਸ਼ਾਨੀਆਂ ਲਗਾ ਚੁੱਕੇ ਹਾਂ। ਜਿਹੜਾ ਸੈਂਟਰ ਹੁੰਦਾ, ਤੁਸੀਂ ਦੇਖ ਸਕਦੇ ਹੋ, ਇਹ ਸੈਂਟਰ ਜਿਹੜਾ ਹਿੱਪ ਦਾ 1/4 ਚੌਥਾ ਭਾਗ ਹੁੰਦਾ, ਉੱਥੇ ਆਉਣਾ ਚਾਹੀਦਾ। ਮਤਲਬ ਕਿ ਇਹ ਵਲ 4.5 ਇੰਚ ਤੇ ਆਉਣਾ ਚਾਹੀਦਾ। ਇਹਨਾਂ ਦੀ ਹਿੱਪ ਹੈਗੀ ਹੈ ਜੀ 18। ਫਿਰ ਇਹ ਕਰੀਜ਼ ਕਦੇ ਵੀ ਬਾਹਰ ਨੂੰ ਨਹੀਂ ਜਾਊਗੀ, ਤੁਹਾਡਾ ਪੌਂਚਾ ਹਮੇਸ਼ਾ ਸਹੀ ਰਹੂਗਾ। ਹੁਣ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਵਲ ਪਾ ਕੇ, ਫਿਰ ਆਪਾਂ ਜੋੜਾਂਗੇ ਇਹਦੇ ਨਾਲ ਬੈਲਟ। ਦੱਸਦੇ ਇਹਨਾਂ ਦੀ ਜਿਹੜੀ ਬੈਲਟ ਹੈਗੀ ਆ ਉਹ 21 ਇੰਚ ਹੈ। 21 ਦਾ ਹਾਫ ਕਿੰਨਾ ਹੁੰਦਾ ਜੀ? 10.5 ਇੰਚ। 10.5 ਇੰਚ ਤੇ ਆਪਾਂ ਪਹਿਲਾ ਮਾਰਕ ਲਗਾ ਲੈਣਾ। ਉਸ ਤੋਂ ਬਾਅਦ ਆਪਾਂ 3.5 ਇੰਚ ਅੰਦਰ ਨੂੰ ਵਲ ਰੱਖਣੇ, ਆਪਾਂ ਸਿਰਫ 7 ਇੰਚ ਦੇ ਵਿੱਚ ਹੀ ਵਲ ਪਾਉਣੇ ਆ। ਆਪਾਂ ਇਹ ਅਗਲਾ ਮਾਰਕ 3 ਇੰਚ ਤੇ ਫੇਰ ਲਗਾ ਲਿਆ ਜੀ। ਵਲ ਆਪਾਂ ਪਾਤੇ ਆ ਜੀ। ਹੁਣ ਆਪਾਂ ਜੋੜਾਂਗੇ ਇਸ ਦੀ ਬੈਲਟ। ਸਲਵਾਰ ਹੋ ਗਈ ਜੀ ਆਪਣੀ ਰੈਡੀ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ, ਬਹੁਤ ਆਸਾਨ ਤਰੀਕਾ ਹੈ ਇਹ।